ਜੇ ਤੁਸੀਂ ਵਾਕਈ ਕਿਸੇ ਵੀ ਸਪੋਰਟਸ ਨੂੰ ਪਸੰਦ ਕਰਦੇ ਹੋ ਨਾ, ਕਿਸੇ ਵੀ ਖੇਡ ਨਾਲ ਜੁੜੇ ਹੋਏ ਹੈਗੇ ਹੋ, ਤਾਂ ਮੇਰੇ ਵਾਂਗੂ ਕੱਲ ਦਾ ਦਿਨ ਤੁਹਾਡੇ ਲਈ ਵੀ ਬਹੁਤ ਖਾਸ ਤੇ ਬਹੁਤ ਇਮੋਸ਼ਨਲ ਹੋਵੇਗਾ ਯਾਰ। ਮੈਂ ਇੱਕ ਗੱਲ ਤੇ ਗੱਲ ਸ਼ੁਰੂ ਕਰਦਾ ਕਿ ਜੇ ਨਸ਼ਾ ਕਰਨਾ ਨਾ ਬਾਈ, ਜਜ਼ਬੇ ਦਾ ਨਸ਼ਾ ਕਰੋ, ਹੌਸਲੇ ਦਾ ਨਸ਼ਾ ਕਰੋ, ਟੀਮ ਸਪਿਰਿਟ ਦਾ ਨਸ਼ਾ ਕਰੋ। ਜੇ ਕਰਨਾ ਹੈ ਨਸ਼ਾ ਤਾਂ ਸਪੋਰਟਸ ਖੇਡਾਂ ਦਾ ਨਸ਼ਾ ਕਰੋ, ਆਪਣੇ ਦੇਸ਼ ਦੇ ਪ੍ਰਤੀ ਲੜ ਮਰਨੇ ਦਾ ਨਸ਼ਾ ਕਰੋ ਜੀ। ਇਹ ਹੁੰਦੀ ਆ ਸਪੋਰਟਸ। ਜੇ ਤੁਸੀਂ ਬੁਰੀਆਂ ਚੀਜ਼ਾਂ ਤੋਂ ਪਿੱਛੇ ਹਟਣਾ ਨਾ ਤਾਂ ਸਪੋਰਟਸ ਦਾ ਲੜ ਫੜ ਲਓ। ਮੈਂ ਤੁਹਾਨੂੰ ਦੱਸਾਂ, ਮੈਂ ਜਦੋਂ ਵੀ ਡਾਊਨ ਹੁੰਨਾ ਨਾ, ਮੈਂ ਕੋਈ ਵੀ ਖੇਡ ਦੇਖਦਾ, ਕੱਲੀ ਕ੍ਰਿਕਟ ਨਹੀਂ, ਜੇ ਟੈਨਿਸ ਚੱਲਦੀ ਹੋਵੇ ਟੈਨਿਸ ਦੇਖਦਾ ਹੈਗਾ, ਬੈਡਮਿੰਟਨ ਹੋਵੇ, ਹਾਕੀ, ਫੁੱਟਬਾਲ ਹੋਵੇ, ਕਿਉਂਕਿ ਉਹਨਾਂ ਖਿਡਾਰੀਆਂ ਦੇ ਵਿੱਚ ਜਜ਼ਬਾ ਨਜ਼ਰ ਆਉਂਦਾ, ਜਿਹੜਾ ਜਜ਼ਬਾ ਕੱਲ ਰਿਸ਼ਭ ਪੰਤ ਵਿੱਚ ਨਜ਼ਰ ਆਇਆ। ਕਮਾਲ ਯਾਰ, ਮਤਲਬ ਉਹਦੇ ਫ੍ਰੈਕਚਰ ਹੋ ਗਿਆ ਸੀ, ਆਪਾਂ ਸਾਰਿਆਂ ਨੇ ਦੇਖਿਆ, ਲਹੂ ਵੀ ਵਹਿਆ ਹੈਗਾ, ਉਹ ਤੋਂ ਬਾਅਦ ਉਹਦੇ ਸਵੈਲਿੰਗ ਨਾਲ ਦੀ ਨਾਲ ਹੋ ਗਈ ਸੀ, ਮਤਲਬ ਸੱਟ ਗੂੜ੍ਹੀ ਸੀਗੀ, ਚੱਲ ਪੈਰ ਵੀ ਨਹੀਂ ਧਾਰ ਹੋ ਰਿਹਾ ਸੀ, ਚੱਲਣਾ ਤਾਂ ਦੂਰ ਦੀ ਗੱਲ ਹੈਗੀ ਆ। ਪਰ ਉਸ ਤੋਂ ਬਾਅਦ ਵੀ ਜਿੱਥੇ ਹਰ ਕਿਸੇ ਨੂੰ ਲੱਗ ਰਿਹਾ ਸੀ ਵੀ ਯਾਰ ਹੁਣ ਰਿਸ਼ਭ ਪੰਤ ਕੀ ਵਾਪਸ ਆਊਗਾ ਇਸ ਗੇਮ ਦੇ ਵਿੱਚ, ਜਾਂ ਇੰਡੀਆ ਦਸ ਪਲੇਅਰਾਂ ਨਾਲ ਖੇਡੇਗੀ ਜਾਂ ਕੀ ਬਣੂਗਾ, ਪਰ ਇਹ ਬੰਦਾ ਆਇਆ। ਗੱਲ ਇਹ ਨਹੀਂ ਵੀ ਇਹਨੇ ਕਿੰਨੇ ਰਨ ਬਣਾਏ ਹੈਗੇ ਨੇ, ਗੱਲ ਇਹ ਹੈ ਕਿ ਇਹ ਸੱਟ ਲੱਗਣ ਤੋਂ ਬਾਵਜੂਦ ਆਇਆ, EFFORTS ਦਿਖਾਏ। ਗੱਲ EFFORTS ਦੀ ਹੁੰਦੀ ਹੈ, ਜਿੱਤਾਂ ਹਾਰਾਂ ਬਹੁਤ ਦੂਰ ਦੀ ਗੱਲ ਹੈ, EFFORTS ਤੁਹਾਡੇ ਕਿੰਨੇ ਨੇ ਉਹ ਮੈਟਰ ਕਰਦੇ ਨੇ। ਉਹਨਾਂ ਦਾ ਰਿਜ਼ਲਟ ਅੱਜ ਨਹੀਂ, ਕੱਲ ਨਹੀਂ, ਪਰਸੋਂ ਨਹੀਂ, ਇੱਕ ਨਾ ਇੱਕ ਦਿਨ ਜ਼ਰੂਰ ਮਿਲਦਾ ਹੈਗਾ। ਮੈਂ ਤੁਹਾਨੂੰ ਸੱਚੀ ਦੱਸਾਂ, ਇਹ ਸਿੱਖਣ ਵਾਲੀ ਗੱਲ ਹੈ ਆਉਣ ਵਾਲੀ ਜਨਰੇਸ਼ਨ ਦੇ ਲਈ। ਰਿਸ਼ਭ ਪੰਤ ਦੀ ਕੱਲ ਵਾਲੀ ਖੇਡ ਅੱਜ ਦੇ ਟਾਈਮ ਦੇ ਵਿੱਚ ਬਹੁਤ ਕੁਝ ਸਿਖਾ ਕੇ ਗਈ ਹੈਗੀ ਆ ਬਾਈ। ਉਹਦਾ ਕਰੀਜ਼ ਤੇ ਪਹੁੰਚਣਾ, ਕੱਲੇ ਇੰਡੀਅਨਸ ਨਹੀਂ ਬਲਕਿ ਇੰਗਲੈਂਡ ਦੇ ਜਿਹੜੇ ਸਪੋਰਟਰ ਸੀਗੇ ਉਹ ਵੀ ਖੜ ਖੜ ਕੇ ਤਾੜੀਆਂ ਮਾਰ ਰਹੇ ਸੀ ਉਹਦੇ ਆਉਣ ਤੇ ਵੀ, ਉਹਦੀ ਵਿਕਟ ਡਿੱਗਣ ਤੇ ਵੀ ਖੜ ਕੇ ਸਾਰਿਆਂ ਨੇ ਸਲੂਟ ਕੀਤਾ ਉਹਦੇ ਜਜ਼ਬੇ ਨੂੰ, ਉਹਦੀ ਉਹਦੀ ਮੋਟੀਵੇਸ਼ਨ ਨੂੰ ਯਾਰ। ਓ ਹੋ ਹੋ ਬਾਬੇ, ਮੇਰੇ ਲਈ ਤਾਂ ਬਹੁਤ ਵੱਡੀ ਇੱਕ ਮੋਟੀਵੇਸ਼ਨ ਮਿਲੀ ਹੈਗਾ ਕਿ ਹਾਰਾਂ ਜਿੱਤਾਂ ਉਦਾਸੀਆਂ ਇਹ ਪਲ ਲਈ ਹੁੰਦੀਆਂ ਨੇ, ਬਸ ਚੁਟਕੀ ਮਾਤਰ ਹੁੰਦੀਆਂ ਨੇ। ਉਹ ਤੋਂ ਬਾਅਦ EFFORTS ਦੀ ਗੱਲ ਹੈ, ਤੁਹਾਡੇ EFFORTS ਕਿੱਡੇ ਤਕੜੇ ਨੇ, ਤੁਹਾਡੀ ਕੋਸ਼ਿਸ਼ ਕਿੱਡੀ ਤਕੜੀ ਹੈਗੀ ਆ ਆਪਣੇ ਆਪ ਨੂੰ ਉੱਠ ਖੜਾ ਕਰਨ ਦੀ, ਆਪਣੀ ਟੀਮ ਲਈ, ਆਪਣੇ ਦੇਸ਼ ਲਈ ਉੱਠ ਖੜਾ ਹੋਣ ਦੀ। ਸਲੂਟ ਹੈ ਬਾਈ ਰਿਸ਼ਭ ਪੰਤ ਤੇਰੇ ਜਜ਼ਬੇ ਨੂੰ, ਨਜ਼ਾਰੇ ਬੰਨ੍ਹਤੇ ਯਾਰ, ਸਲਾਮ ਹੈ ਤੇਰੇ ਜਜ਼ਬੇ ਨੂੰ।